ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਭਾਰਤ ਦਾ ਪੰਜਾਬ ਦਾ ਮਾਹੌਲ ਅੱਜ ਅਜਿਹਾ ਹੋ ਗਿਆ ਹੈ ਕਿ ਅਸੀਂ ਛੋਟੇ-ਛੋਟੇ ਬੱਚਿਆਂ ਤੱਕ ਨੂੰ ਅਦਾਲਤਾਂ ਦੇ ਵਿੱਚ ਘੜੀਸਣ ਲੱਗ ਪੈਂਦੇ ਹਾਂ। ਹਾਲ ਹੀ ਦੇ ਵਿੱਚ ਕੁਝ ਅਜਿਹਾ ਹੀ ਮਾਮਲਾ ਸਾਹਮਣੇ ਆਇਆ ਖੰਡਵਾ ਤੋਂ, ਜਿੱਥੇ 4 ਸਾਲ ਦਾ ਛੋਟਾ ਜਿਹਾ ਮਾਸੂਮ ਜੋ 2 ਵਾਰ ਪਹਿਲਾਂ ਕੋਰਟ 'ਚ ਗਵਾਹੀ ਦੇ ਚੁੱਕਿਆ ਹੈ, ਜਦੋਂ ਉਸਨੇ ਤੀਜੀ ਵਾਰ ਗਵਾਹੀ ਦੇਣ ਵਾਸਤੇ ਆਉਣਾ ਸੀ ਤਾਂ ਇਸ ਮਾਸੂਮ ਨੇ ਜ਼ਿੱਦ ਕੀਤੀ ਕਿ ਪੁਲਿਸ ਵਾਲੇ ਅੰਕਲ ਨੂੰ ਹੀ ਮੈਂ ਗਵਾਹੀ ਦੇਵਾਂਗਾ ਤੇ ਮੈਂ ਆਪ ਪੁਲਿਸ ਦੀ ਵਰਦੀ ਦੇ ਵਿੱਚ ਗਵਾਹੀ ਦੇਵਾਂਗਾ। ਤੇ ਉਸਨੇ ਪੁਲਿਸ ਦੀ ਵਰਦੀ ਪਾ ਕੇ ਹੀ ਕੋਰਟ ਦੇ ਵਿੱਚ ਪਹੁੰਚ ਕੇ ਆਪਣੀ ਗਵਾਹੀ ਬੰਦ ਕਮਰੇ ਦੇ ਵਿੱਚ ਪੁਲਿਸ ਅਧਿਕਾਰੀਆਂ ਨੂੰ ਦਿੱਤੀ। ਤੁਹਾਨੂੰ ਦੱਸ ਦਈਏ ਕਿ ਇਸ ਬੱਚੇ ਦੀ ਮਾਂ ਦਾ ਕਤਲ ਇਸ ਦੇ ਪਿਤਾ ਨੇ ਹੀ ਕਰ ਦਿੱਤਾ ਸੀ, ਜਿਸ ਤੋਂ ਬਾਅਦ ਇਸ ਬੱਚੇ ਦੀ ਗਵਾਹੀ ਲੈਣਾ ਲਾਜ਼ਮੀ ਜਿਹਾ ਹੋ ਗਿਆ ਸੀ। ਆਓ ਪਹਿਲਾਂ ਸੁਣਦੇ ਹਾਂ ਇਸ ਦੇ ਪਰਿਵਾਰਕ ਮੈਂਬਰਾਂ ਦਾ ਅਤੇ ਵਕੀਲਾਂ ਦਾ ਕੀ ਕਹਿਣਾ ਹੈ ਇਸ ਸਾਰੇ ਕੇਸ ਨੂੰ ਲੈ ਕੇ।
साल 24 अप्रैल की घटना है। हमारी बहन सादिया भी पति मोइन तिगाले 16 खोली में जलाकर, जिसके साथ पहले मारपीट करी, उसके बाद जलाकर उसकी हत्या कर दी थी। उसका केस खंडवा न्यायालय में चल रहा है, जिसमें आज 11 गवाह हो चुके हैं। 11वां गवाह हमारा भांजा था, 4 साल का है हसान, उसने गवाही दी और इसके पहले भी उसकी 2 बार गवाही लगी थी। एक बार वकीलों की हड़ताल हो गई थी और अगली बार गवाही पे आया था, लेकिन उसकी जिद थी कि मैं पुलिस की ड्रेस पहनूंगा और जो भी बताऊंगा पुलिस को बताऊंगा। उसको हमने लाया पुलिस की ड्रेस पहना के, उसने कल गवाही दी। और हम न्यायालय से ये चाहते हैं कि जो भी न्यायालय का फैसला होगा उसका हम सम्मान करेंगे और न्यायालय का ऐसा फैसला हो कि पूरे समाज को मैसेज जाए, इसका कड़ी से कड़ी सज़ा की मांग करते हैं।
शहर के मध्य में बहुत हृदय विदारक घटना हुई थी, जिसमें कि जला के मार दिया गया था पति द्वारा एवं परिवार के अन्य लोगों द्वारा। उसमें जो मृतिका का बच्चा था वो कल गवाह देने के लिए न्यायालय में आया था। उसने फुल कॉन्फिडेंस के साथ और एक पुलिस की वर्दी पहनकर 4 साल के बच्चे ने जो घटना जिस ढंग से उसने देखी है उसका बयान किया। और इस प्रकार से यदि बच्चों के मन में जागृति आ जाए, न्यायालय के प्रति उनकी डर की भावना ख़त्म हो जाए, तो जो बड़े बड़े अपराध जो घरों में घटित होते हैं, जिनको बच्चे देख पाते हैं, यदि उनकी न्यायालय में गवाही हो जाती है तो उससे जो बड़े बड़े अपराधी हैं वो भी सज़ा से नहीं छूट पाएंगे। जो कॉन्फिडेंस था वो ये था कि वो पुलिस की खुद वर्दी पहनकर आया था और निश्चित रूप से उस बच्चे ने जिस प्रकार से गवाह दी है वो।
ਗੁਰੂ ਪਿਆਰਿਓ, ਅਕਸਰ ਕਿਹਾ ਜਾਂਦਾ ਹੈ ਕਿ ਬੱਚੇ ਰੱਬ ਦਾ ਰੂਪ ਹੁੰਦੇ ਨੇ ਤੇ ਸਾਨੂੰ ਬੱਚਿਆਂ ਨੂੰ ਬਹੁਤ ਸਾਂਭ ਕੇ ਰੱਖਣਾ ਪੈਂਦਾ ਹੈ, ਕਿਉਂਕਿ ਉਹਨਾਂ ਨੂੰ ਅਸੀਂ ਜਿਸ ਸਾਂਚੇ ਦੇ ਵਿੱਚ ਢਾਲ ਦਾਂਗੇ, ਉਹਨਾਂ ਨੇ ਉਸੇ ਸਾਂਚੇ ਦੇ ਵਿੱਚ ਢਲ ਜਾਣਾ ਹੈ। ਹੁਣ ਉਹ ਸਾਡੇ ਉੱਤੇ ਹੈ ਕਿ ਅਸੀਂ ਬੱਚੇ ਰੱਬ ਵਾਂਗ ਰੱਖਣੇ ਨੇ ਜਾਂ ਸ਼ੈਤਾਨ ਬਣਾਉਣੇ ਨੇ। ਤੇ ਮਾਪਿਆਂ ਨੂੰ ਬਹੁਤ ਸੋਚ ਸਮਝ ਕੇ ਬੱਚਿਆਂ ਬਾਰੇ ਡਿਸੀਜਨ ਲੈਣੇ ਚਾਹੀਦੇ ਨੇ। ਕਦੇ ਮਾਪਿਆਂ ਨੂੰ ਅਜਿਹੀ ਕੋਈ ਘਟੀਆ ਹਰਕਤ ਨਹੀਂ ਕਰਨੀ ਚਾਹੀਦੀ ਜਿਸ ਦਾ ਪ੍ਰਭਾਵ ਬੱਚਿਆਂ ਦੇ ਜ਼ਿਹਨ ਦੇ ਉੱਤੇ ਮਾੜਾ ਪੈਂਦਾ ਹੋਵੇ। ਖਾਸ ਕਰਕੇ ਅਜਿਹੇ ਮਾਪੇ ਜੋ ਆਪਣੇ ਕਲੇਸ਼ ਕਰਕੇ ਆਪਣੇ ਬੱਚਿਆਂ ਨੂੰ ਰਿਸ਼ਤਿਆਂ ਦੀ ਚੱਕੀ ਦੇ ਵਿੱਚ ਪੀਸ ਦਿੰਦੇ ਨੇ, ਉਹ ਇਹ ਨਹੀਂ ਸੋਚਦੇ ਕਿ ਉਹਨਾਂ ਦੇ ਬੱਚੇ ਦੀ ਮਾਨਸਿਕਤਾ ਦੇ ਉੱਤੇ ਉਹਨਾਂ ਦੇ ਇਸ ਟੁੱਟਦੇ ਹੋਏ ਰਿਸ਼ਤਿਆਂ ਦਾ ਕੀ ਪ੍ਰਭਾਵ ਪੈਂਦਾ ਹੈ। ਇਸ ਲਈ ਮੈਂ ਸਾਰੇ ਮਾਪਿਆਂ ਨੂੰ ਇਹੀ ਕਹਾਂਗਾ ਕਿ ਆਪਣੀਆਂ ਜ਼ਿੰਮੇਵਾਰੀਆਂ ਸਮਝਦੇ ਹੋਏ, ਆਪਣੇ ਬੱਚੇ ਦੀ ਮਾਨਸਿਕਤਾ ਸਮਝਦੇ ਹੋਏ ਜ਼ਿੰਦਗੀ ਦੇ ਵਿੱਚ ਹਰ ਫੈਸਲਾ ਲੈਣਾ। ਕਦੇ ਵੀ ਕੋਈ ਫੈਸਲਾ ਤੈਸ਼ ਦੇ ਵਿੱਚ ਆ ਕੇ ਅਜਿਹਾ ਨਾ ਲੈਣਾ ਜੋ ਤੁਹਾਡੀ ਜ਼ਿੰਦਗੀ ਦੇ ਨਾਲ ਨਾਲ ਤੁਹਾਡੇ ਬੱਚਿਆਂ ਦੀ ਜ਼ਿੰਦਗੀ ਨੂੰ ਵੀ ਗ੍ਰਹਿਣ ਲਾ ਦੇਵੇ। ਤੁਸੀਂ ਸਭ ਇਸ ਮਸਲੇ ਉੱਤੇ ਕੀ ਸੋਚਦੇ ਹੋ? ਆਪਣੇ ਵਿਚਾਰ ਨੀਚੇ ਕਮੈਂਟਸ ਦੇ ਵਿੱਚ ਜ਼ਰੂਰ ਦਿਓ। ਵੀਡੀਓ ਚੰਗੀ ਲੱਗੀ ਹੋਵੇ, ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।